ਟੈਸਟੀਮਨੀ ਕਿਹਨਾਂ ਦੀ ਲਾਈਫ 'ਚ ਨਹੀਂ ਬਣਦੀ? ਕੰਮ ਕਿਹਨਾਂ ਦੀ ਜ਼ਿੰਦਗੀ ਵਿੱਚ ਨਹੀਂ ਹੁੰਦਾ? ਜਿਹੜੇ ਸੁਣਦੇ ਆ ਪਰ ਮੰਨਦੇ ਨਹੀਂ। ਉਹ ਸਿਰਫ ਸੁਣਨ ਵਾਲੇ ਆ, ਓਨਲੀ ਲਿਸਨਰਸ ਜਾਂ ਵਿਊਅਰਸ, ਜਾਂ ਤੇ ਉਹ ਸਿਰਫ ਦੇਖਣ ਵਾਲੇ ਆ ਜਾਂ ਸਿਰਫ ਉਹ ਸੁਣਨ ਵਾਲੇ ਆ, ਪਰ ਉਹ ਮੈਡੀਟੇਟ ਨਹੀਂ ਕਰਦੇ, ਉਹ ਮਨਨ ਨਹੀਂ ਕਰਦੇ, ਉਹਨੂੰ ਮੰਨਦੇ ਨਹੀਂ, ਉਹਦੇ ਅਨੁਸਾਰ ਨਹੀਂ ਕਰਦੇ। ਪਰ ਜੇ ਤੁਸੀਂ ਸੁਣ ਕੇ ਮੰਨਣਾ ਸ਼ੁਰੂ ਕਰ ਦਿੱਤਾ, ਮੈਂ ਕਹਿੰਦੀ ਇੱਥੇ ਪਾਸਟਰ ਜੀ ਨੇ ਕਿਹਾ ਕਰਨਾ, ਇਹਨਾਂ ਦੀਆਂ ਗਵਾਹੀਆਂ ਵੀਕ ਡੇਜ਼ ਵਿੱਚ ਲੈ ਲਿਆ ਕਰੋ, ਹਰ ਰੋਜ਼ ਆਪਾਂ ਚੈਨਲ ਤੇ ਪਲੇ ਕਰ ਦਿਆ ਕਰਨੀਆਂ, ਕਿਉਂਕਿ ਹਰ ਹਫਤੇ ਗਵਾਹੀਆਂ ਦੀਆਂ ਜਿਹੜੀਆਂ ਉਹ ਇੰਨੀਆਂ ਜ਼ਿਆਦਾ ਲਾਈਨਾਂ ਲੱਗ ਜਾਣੀਆਂ ਆ, ਕਿਉਂਕਿ ਤੁਸੀਂ ਮੰਨਣਾ ਸ਼ੁਰੂ ਕਰ ਦੇਣਾ ਪ੍ਰਭੂ ਯੀਸੂ ਮਸੀਹ ਦੇ ਨਾਮ ਵਿੱਚ। ਔਰ ਵਚਨ ਦੇ ਵਿੱਚ ਲਿਖਿਆ, ਜਦ ਤੱਕ ਇੱਕ ਇੱਕ ਬਿੰਦੀ ਵੀ ਪੂਰੀ ਨਾ ਹੋ ਜਾਏ, ਕੁਝ ਵੀ ਨਹੀਂ ਟਲੇਗਾ। ਜੋ ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ ਆ, ਉਹ ਇੱਕ ਇੱਕ ਬਿੰਦੀ ਵੀ ਪੂਰੀ ਹੋਣੀ ਆ। ਮਤਲਬ ਕਿ ਹਰ ਸ਼ਬਦ ਪੂਰਾ ਹੋਣਾ ਆ, ਹਰ ਆਸ਼ੀਸ਼ ਪੂਰੀ ਹੋਣੀ ਆ, ਹਰ ਭਵਿੱਖਬਾਣੀ ਪੂਰੀ ਹੋਣੀ ਆ, ਹਰ ਕੰਮ ਪੂਰਾ ਹੋਣਾ ਆ। ਉਹਨਾਂ ਦੇ ਲਈ ਜਿਨ੍ਹਾਂ ਨੇ ਸੁਣਨਾ ਆ ਔਰ ਸੁਣ ਕੇ ਮੰਨ ਲੈਣਾ ਆ, ਜਿਨ੍ਹਾਂ ਨੇ ਪੜ੍ਹਨਾ ਆ ਪੜ੍ਹ ਕੇ ਮੰਨ ਲੈਣਾ ਆ, ਜਿਨ੍ਹਾਂ ਨੇ ਦੇਖਣਾ ਆ ਦੇਖ ਕੇ ਮੰਨ ਲੈਣਾ ਆ, ਉਹਨਾਂ ਦੇ ਜੀਵਨ ਵਿੱਚ ਇਹ ਕੰਮ ਹੋ ਜਾਣੇ ਆ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਦੇ ਵਿੱਚ। ਧੰਨ ਆ ਉਹ ਜਿਹੜੇ ਪਰਮੇਸ਼ਵਰ ਦੇ ਵਚਨ ਨੂੰ ਸੁਣਦੇ ਅਤੇ ਮੰਨਦੇ ਆ। ਇਸ ਲਈ ਤੁਸੀਂ ਏਦਾਂ ਰੱਖਣਾ ਵੀ ਜਿੱਦਾਂ ਤੁਹਾਡੇ ਹੱਥਾਂ ਵਿੱਚ ਨੈਟ ਹੋਵੇ, ਵੀ ਜਿੱਧਰੋਂ ਵੀ ਸ਼ਬਦ ਆ ਰਿਹਾ ਤੁਸੀਂ ਕੈਚ ਕਰਨਾ ਆ, ਸ਼ਬਦ ਛੁੱਟਣਾ ਨਹੀਂ ਚਾਹੀਦਾ। ਜੇ ਸ਼ਬਦ ਪਥਰੀਲੀ ਜ਼ਮੀਨ ਤੇ ਡਿੱਗ ਗਿਆ, ਕਿਉਂਕਿ ਸ਼ਬਦ ਇੱਕ ਬੀਜ ਆ, ਜੇ ਪਥਰੀਲੀ ਜ਼ਮੀਨ ਤੇ ਡਿੱਗ ਗਿਆ ਉਹਨੇ ਜੜ ਨਹੀਂ ਫੜਨੀ। ਜੇ ਕੰਡਿਆਂ ਵਾਲੀ ਤੇ ਡਿੱਗ ਗਿਆ, ਕੰਡਿਆਂ ਨੇ ਉਹਨੂੰ ਦਬਾ ਲੈਣਾ ਆ। ਜੇ ਰੜੇ ਡਿੱਗ ਗਿਆ, ਪੰਛੀਆਂ ਨੇ ਲੈ ਕੇ ਉੱਡ ਜਾਣਾ ਆ। ਜਦੋਂ ਤੱਕ ਬੀਜ ਉਪਜਾਊ ਧਰਤੀ ਉੱਤੇ ਨਹੀਂ ਡਿੱਗੇਗਾ, ਜੜ ਨਹੀਂ ਫੜੇਗਾ, ਪੌਦਾ ਨਹੀਂ ਬਣੇਗਾ, ਫਲ ਨਹੀਂ ਲੈ ਕੇ ਆਏਗਾ। ਆਪਣੇ ਦਿਲਾਂ ਦੀ ਉਪਜਾਊ ਧਰਤੀ ਉੱਤੇ ਪਰਮੇਸ਼ਵਰ ਦੇ ਵਚਨ ਨੂੰ ਡਿੱਗਣ ਦਿਓ ਔਰ ਫਿਰ ਉਸ ਵਚਨ ਨੂੰ ਜੜ ਫੜਨ ਦਿਓ। ਜੇ ਕਿਸਾਨ ਛੱਟਾ ਦੇ ਕੇ ਪੈਲੀ ਦੇ ਵਿੱਚ ਭੁੱਲ ਜਾਵੇ ਕਿ ਮੈਂ ਇੱਥੇ ਕੁਛ ਬੀਜਿਆ ਆ, ਉਹ ਉਧਰ ਗੇੜੀ ਨਾ ਮਾਰੇ, ਉਹਨੂੰ ਪਾਣੀ ਨਾ ਲਾਏ, ਉਹਨੂੰ ਖਾਦ ਨਾ ਪਾਏ, ਉਹਨੂੰ ਗੁੱਡੇ ਨਾ, ਪੰਛੀਆਂ ਨੂੰ ਨਾ ਉਡਾਏ, ਤਾਂ ਕੀ ਉਹ ਇੱਕ ਚੰਗੀ ਪੈਦਾਵਾਰ ਪ੍ਰਾਪਤ ਕਰ ਸਕਦਾ ਆ?
ਨਹੀਂ ਕਰ ਸਕਦਾ। ਇਸੇ ਤਰ੍ਹਾਂ ਅਗਰ ਤੁਸੀਂ ਵਚਨ ਨੂੰ ਦਿਲ ਦੇ ਉੱਤੇ ਲੈ ਲਿਆ ਪਰ ਉਹਦੀ ਸਿੰਚਾਈ ਨਹੀਂ ਕੀਤੀ, ਉਹਨੂੰ ਪਾਣੀ ਨਹੀਂ ਦਿੱਤਾ, ਉਹਦੇ ਵੱਲ ਗੇੜਾ ਨਹੀਂ ਮਾਰਿਆ, ਚੇਤੇ ਨਹੀਂ ਕੀਤਾ ਕਿ ਮੇਰੇ ਲਈ ਤਾਂ ਬਰਕਤ ਦੇ ਅੱਖਰ ਬੋਲੇ ਗਏ ਆ, ਮੇਰੇ ਲਈ ਤਾਂ ਪਰਮੇਸ਼ਵਰ ਨੇ ਆਸ਼ੀਸ਼ ਦੇ ਬਚਨ ਠਹਿਰਾਏ ਆ, ਮੇਰੇ ਤਾਂ ਘਰਾਣੇ ਨੂੰ ਬਰਕਤ ਦਿੱਤੀ ਆ, ਮੇਰੇ ਘਰ ਨੂੰ ਬਰਕਤ ਦਿੱਤੀ ਆ, ਮੇਰੇ ਤਾਂ ਪਸ਼ੂਆਂ ਦੇ ਉੱਤੇ ਬਰਕਤ ਆ, ਮੇਰੇ ਤਾਂ ਪੇਟ ਦੇ ਫਲ ਦੇ ਉੱਤੇ ਬਰਕਤ ਆ, ਮੇਰੇ ਕਾਰੋਬਾਰ ਦੇ ਉੱਤੇ ਬਰਕਤ ਆ, ਮੇਰੇ ਦਿਲ ਦੇ ਉੱਤੇ ਪਰਮੇਸ਼ਵਰ ਦੀ ਕਿਰਪਾ ਆ, ਮੈਂ ਪਰਮੇਸ਼ਵਰ ਦੀ ਹੈਕਲ ਆ ਔਰ ਪਰਮੇਸ਼ਵਰ ਦਾ ਆਤਮਾ ਮੇਰੇ ਅੰਦਰ ਵਸਦਾ। ਜਦ ਤੱਕ ਤੁਸੀਂ ਫੇਰਾ ਨਹੀਂ ਪਾਉਂਗੇ, ਜਿੱਥੇ ਬੀਜ ਬੀਜਿਆ ਗਿਆ ਆ ਉੱਥੇ ਅਗਰ ਕੋਈ ਜੜੀ ਬੂਟੀ ਜੰਗਲੀ ਉੱਗ ਗਈ ਆ, ਜੇ ਉਹਨੂੰ ਨਹੀਂ ਪੁੱਟੋਗੇ ਤੁਸੀਂ ਅੱਛੀ ਫਸਲ ਨਹੀਂ ਲੈ ਸਕਦੇ। ਕਦੀ ਕਦੀ ਚੰਗਾ ਬਚਨ ਜਾਣ ਦੇ ਬਾਅਦ ਵਿੱਚ ਮਨ ਵਿੱਚ ਬੁਰੇ ਵਿਚਾਰ ਉੱਠਣ ਲੱਗ ਜਾਂਦੇ ਆ। ਉਹ ਕੀ ਆ? ਜੰਗਲੀ ਬੂਟੀ। ਹਰ ਜੰਗਲੀ ਬੂਟੀ ਨੂੰ ਆਪਣੇ ਅੰਦਰੋਂ ਕੱਢ ਦਿਓ ਅਗਰ ਤੁਸੀਂ ਚਾਹੁੰਦੇ ਆ ਕਿ ਤੁਹਾਡੀ ਜਿਹੜੀ ਫਸਲ ਆ ਉਹ ਨਿਰੋਲ, ਸ਼ੁੱਧ ਤੇ ਅੱਛੀ ਹੋਏ। ਹਰ ਤਰ੍ਹਾਂ ਦੇ ਸ਼ੱਕ ਨੂੰ ਆਪਣੇ ਮਨ ਚੋਂ ਕੱਢ ਦਿਓ। ਸ਼ੱਕ ਨਾ ਕਰੋ ਕਿ ਮੈਂ ਚੰਗਾ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ, ਪਰ ਵਿਸ਼ਵਾਸ ਕਰੋ ਕਿ ਮੈਂ ਚੰਗਾ ਹੋਣਾ ਹੀ ਹੋਣਾ ਆ। ਮੈਂ ਪਰਮੇਸ਼ਵਰ ਦਾ ਬੇਟਾ ਬਣਨਾ ਹੀ ਬਣਨਾ ਆ। ਮੈਂ ਪਰਮੇਸ਼ਵਰ ਦੀ ਬੇਟੀ ਬਣਨਾ ਹੀ ਬਣਨਾ ਆ। ਮੈਂ ਵਚਨ ਦੇ ਅਨੁਸਾਰ ਚੱਲਣਾ ਹੀ ਚੱਲਣਾ ਆ। ਤੁਹਾਨੂੰ ਵਚਨ ਤੇ ਚੱਲਣ ਤੋਂ ਤੁਹਾਡੇ ਬਿਨਾਂ ਹੋਰ ਕੋਈ ਨਹੀਂ ਰੋਕ ਸਕਦਾ। ਤੁਹਾਨੂੰ ਵਚਨ ਪੂਰਾ ਕਰਨ ਤੋਂ ਤੁਹਾਡੇ ਬਿਨਾਂ ਹੋਰ ਕੋਈ ਨਹੀਂ ਰੋਕ ਸਕਦਾ। ਅਗਰ ਤੁਸੀਂ ਆਪਣਾ ਫੈਸਲਾ ਮਜ਼ਬੂਤ ਕਰ ਲਿਆ, ਯੂਨੀਵਰਸ ਦੀਆਂ ਸਾਰੀਆਂ ਪਾਵਰਸ ਤੁਹਾਡੀ ਮਦਦ ਕਰਨ ਲਈ ਲੱਗ ਜਾਣਗੀਆਂ। ਬਸ ਤੁਸੀਂ ਆਪਣਾ ਫੈਸਲਾ ਦ੍ਰਿੜ ਕਰਨਾ ਹੈ, ਆਪਣੇ ਫੈਸਲੇ ਦੀ ਮਜ਼ਬੂਤੀ ਨੂੰ ਕਾਇਮ ਰੱਖਣਾ। ਮੈਂ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਚੱਲੂੰਗੀ, ਮੈਂ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਚੱਲਾਂਗਾ, ਮੈਂ ਚੁਗਲੀਆਂ ਨਹੀਂ ਕਰਾਂਗਾ, ਮੈਂ ਝੂਠ ਨਹੀਂ ਬੋਲਾਂਗਾ, ਮੈਂ ਬੁਰੀਆਂ ਚੀਜ਼ਾਂ ਨਹੀਂ ਸੁਣਾਂਗਾ, ਮੈਂ ਬੁਰੀਆਂ ਚੀਜ਼ਾਂ ਨਹੀਂ ਦੇਖਾਂਗਾ। ਹੁਣ ਅਗਰ ਤੁਸੀਂ ਇਹ ਫੈਸਲਾ ਕੀਤਾ ਕਿ ਮੈਂ ਬੁਰੀਆਂ ਚੀਜ਼ਾਂ ਨਹੀਂ ਸੁਣੂੰਗਾ, ਤਾਂ ਧੱਕੇ ਨਾਲ ਥੋੜੀ ਕੋਈ ਤੁਹਾਡੇ ਕੰਨਾਂ ਦੇ ਵਿੱਚ ਬੁਰੀਆਂ ਚੀਜ਼ਾਂ ਪਾ ਦੇਗਾ। ਕਈ ਵਾਰੀ ਬੁਰੀਆਂ ਗੱਲਾਂ ਹੋ ਰਹੀਆਂ ਹੁੰਦੀਆਂ ਆ, ਬੁਰਾਈ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ, ਕੋਈ ਚੁਗਲੀ ਕੀਤੀ ਜਾ ਰਹੀ, ਕੋਈ ਨਿੰਦਿਆ ਕੀਤੀ ਜਾ ਰਹੀ। ਤੁਸੀਂ ਫੈਸਲਾ ਕੀਤਾ ਕਿ ਮੈਂ ਨਹੀਂ ਸੁਣਨਾ, ਤਾਂ ਉਸ ਵੇਲੇ ਫਿਰ ਤੁਸੀਂ ਕੀ ਕਰੋਗੇ? ਤੁਸੀਂ ਪ੍ਰਾਰਥਨਾ ਕਰੋ ਕਿ ਮੈਂ ਹਰ ਬੁਰਾਈ ਵਾਲੇ ਸ਼ਬਦ ਤੋਂ ਆਪਣੇ ਕੰਨਾਂ ਨੂੰ ਬੰਦ ਕਰਦੀ ਹਾਂ, ਬੰਦ ਕਰਦਾ ਹਾਂ, ਮੈਂ ਇਹਨਾਂ ਨੂੰ ਆਪਣੇ ਅੰਦਰ ਨਹੀਂ ਲੈਂਦਾ।
ਮੇਰੇ ਅੰਦਰ ਬੁਰਾਈ ਵਾਲੇ ਸ਼ਬਦਾਂ ਲਈ ਕੋਈ ਜਗ੍ਹਾ ਨਹੀਂ ਆ। ਮੇਰਾ ਅੰਦਰ ਚੰਗੀਆਂ ਚੀਜ਼ਾਂ ਦੇ ਨਾਲ ਓਵਰਫਲੋ ਹੋ ਰਿਹਾ ਆ। ਅੱਛੀਆਂ ਚੀਜ਼ਾਂ ਸੁਣੋ। ਔਰ ਜਿਹੋ ਜਿਹਾ ਤੁਸੀਂ ਵੇਖੋਗੇ, ਜਿਹੋ ਜਿਹਾ ਤੁਸੀਂ ਸੁਣੋਗੇ, ਉਹਦਾ ਪ੍ਰਭਾਵ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਨੋਟ ਕਰੋਗੇ। ਹਾਲੇਲੂਇਆ। ਇਸ ਲਈ ਅਗਰ ਤੁਸੀਂ ਚਾਹੁੰਦੇ ਹੋ ਕਿ ਅੱਜ ਤੁਸੀਂ ਗਵਾਹੀ ਦੇ ਨਾਲ ਉੱਠੋ, ਅਗਰ ਤੁਸੀਂ ਚਾਹੁੰਦੇ ਆ ਅੱਜ ਤੁਹਾਡੇ ਜੀਵਨ ਦੇ ਵਿੱਚ ਇਨਸਟੈਂਟਲੀ ਮਿਰਕਲਸ ਹੋ ਜਾਣ, ਚਮਤਕਾਰ ਹੋ ਜਾਣ, ਹੁਣੇ ਹੀ ਤੁਹਾਡਾ ਜੀਵਨ ਬਦਲ ਜਾਏ, ਹੁਣੇ ਹੀ ਤੁਹਾਡੀਆਂ ਸੋਚਾਂ ਬਦਲ ਜਾਣ, ਹੁਣੇ ਹੀ ਤੁਹਾਡਾ ਮਨ ਬਦਲ ਜਾਏ, ਹੁਣੇ ਹੀ ਪਾਪ ਤੋਂ ਤੁਸੀਂ ਆਜ਼ਾਦ ਹੋ ਜਾਓ, ਫਿਰ ਹੁਣੇ ਹੀ ਤੁਸੀਂ ਪਰਮੇਸ਼ਵਰ ਦੇ ਵਚਨ ਨੂੰ ਮੰਨ ਲਵੋ, ਹੁਣੇ ਹੀ ਤੁਹਾਡੇ ਲਈ ਹੋ ਜਾਵੇਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਜਿੰਨੇ ਕਾਹਲੇ ਤੁਸੀਂ ਸੁਣਨ ਦੇ ਵਿੱਚ ਹੋਵੋਗੇ, ਜਿੰਨੇ ਕਾਹਲੇ ਸੁਣ ਕੇ ਮੰਨਣ ਦੇ ਵਿੱਚ ਹੋਵੋਗੇ, ਉਨੀ ਛੇਤੀ ਤੁਸੀਂ ਟੈਸਟੀਮਨੀ ਦੇ ਨਾਲ ਖੜੇ ਹੋਵੋਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਦੇਖੋ, ਇਹ ਬਰਕਤ ਲੈਣ ਦਾ ਇੱਕ ਬਹੁਤ ਵੱਡਾ ਸੀਕ੍ਰੇਟ ਪੁਆਇੰਟ ਆ, ਬਹੁਤ ਵੱਡਾ ਛੁਪਿਆ ਹੋਇਆ ਭੇਤ ਆ ਇਹ, ਜਿਹੜਾ ਬਾਹਲਿਆਂ ਨੂੰ ਨਹੀਂ ਪਤਾ। ਪਰ ਧੰਨਵਾਦ ਉਸ ਮਹਾਨ ਪਰਮੇਸ਼ਵਰ ਜੀ ਦਾ ਜੋ ਆਪਣੇ ਧੀਆਂ ਪੁੱਤਾਂ ਦੇ ਉੱਤੇ ਆਪਣੀਆਂ ਭੇਤਾਂ ਨੂੰ ਪ੍ਰਗਟ ਕਰਦੇ ਆ, ਕਿਉਂਕਿ ਉਹ ਚਾਹੁੰਦੇ ਆ ਮੇਰੇ ਬੱਚੇ ਕਿਸੇ ਵੀ ਚੰਗੀ ਚੀਜ਼ ਤੋਂ ਵਾਂਝੇ ਨਾ ਰਹਿਣ। ਇਸ ਲਈ ਜਦੋਂ ਅੱਜ ਹੀਲਿੰਗ ਪ੍ਰੇਅਰ ਹੋਣੀ ਆ, ਡਿਲੀਵਰੈਂਸ ਦੀ ਪ੍ਰੇਅਰ ਹੋਣੀ ਆ, ਇੱਥੇ ਮੈਨੂੰ ਨਹੀਂ ਪਤਾ ਕਿੰਨੇ ਦੁਸ਼ਟ ਆਤਮਿਆਂ ਵਾਲੇ ਆ, ਕਿੰਨੇ ਬਿਮਾਰੀ ਵਾਲੇ ਜਾਂ ਮੇਰੇ ਭੈਣ ਭਰਾ ਹੋਰ ਕਿਸੇ ਸਮੱਸਿਆ ਦੇ ਵਿੱਚ ਬੈਠੇ ਆ, ਪਰ ਮੈਂ ਤੁਹਾਡੇ ਨਾਲ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਪ੍ਰੋਮਿਸ ਕਰਦੀ ਆ, ਅਗਰ ਤੁਸੀਂ ਉਹ ਸ਼ਬਦ ਜਿਹੜੇ ਤੁਹਾਡੇ ਲਈ ਬੋਲੇ ਜਾਣੇ ਆ, ਉਹ ਟੱਚ ਜਿਹੜਾ ਤੁਹਾਡੇ ਉੱਤੇ ਕੀਤਾ ਜਾਣਾ ਆ, ਤੁਹਾਨੂੰ ਜਿਹੜਾ ਸਪਰਸ਼ ਕੀਤਾ ਜਾਣਾ ਆ, ਛੂਇਆ ਜਾਣਾ ਆ, ਅਗਰ ਤੁਸੀਂ ਨਿਹਚਾ ਦੇ ਨਾਲ ਉਹਨਾਂ ਅੱਖਰਾਂ ਨੂੰ, ਉਸ ਸਪਰਸ਼ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲੈ ਲਿਆ, ਮੰਨ ਲਿਆ, ਰਿਸੀਵ ਕਰ ਲਿਆ, ਤਾਂ ਅੱਜ ਇੱਥੇ ਘੰਟੇ ਨਹੀਂ ਲੱਗਣਗੇ, ਸਕਿੰਟਾਂ ਵਿੱਚ ਕੰਮ ਹੋਣਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਜਿੱਦਾਂ ਹੀ ਤੁਹਾਡੇ ਤੇ ਹੱਥ ਲੱਗਣਾ, ਤੁਸੀਂ ਡਿਲੀਵਰ ਹੋ ਜਾਣਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਜਿੱਦਾਂ ਹੀ ਸ਼ਬਦ ਆਉਣਾ, ਉਹਨੇ ਕੰਮ ਕਰੀ ਜਾਣਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ, ਕਿਉਂਕਿ ਉਹ ਕੋਈ ਸਧਾਰਨ ਸ਼ਬਦ ਨਹੀਂ ਆ।
ਸ਼ਬਦ ਤਾਂ ਮਨੁੱਖ ਦਾ ਹੀ ਬਹੁਤ ਪਾਵਰਫੁਲ ਆ, ਤੇ ਜਦੋਂ ਕੋਈ ਚੰਗਾ ਸ਼ਬਦ ਪ੍ਰਭੂ ਯਿਸੂ ਮਸੀਹ ਜੀ ਦਾ ਨਾਮ ਲੈ ਕੇ ਬੋਲ ਦਿੱਤਾ ਜਾਏ, ਤੁਸੀਂ ਸੋਚੋ ਉਹਦੀ ਪਾਵਰ ਕਿੰਨੀ ਵੱਧ ਜਾਂਦੀ ਹੈ। ਹਾਲੇਲੂਇਆ। ਤੁਸੀਂ ਦੇਖੋ, ਜਿਹੜਾ ਜਿਹੜਾ ਇੱਕ ਕਾਰਤੂਸ ਹੁੰਦਾ ਆ, ਜਿਹੜੀ ਬੰਦੂਕ ਵਿੱਚ ਪਾਏ ਜਾਣ ਵਾਲੀ ਗੋਲੀ ਹੁੰਦੀ ਆ, ਉਹ ਬੰਦੇ ਨੂੰ ਮਾਰਦੀ ਆ ਕਿ ਨਹੀਂ ਮਾਰਦੀ? ਮਾਰਦੀ ਆ ਨਾ। ਪਰ ਕਦੋਂ ਮਾਰਦੀ ਆ? ਜੇ ਮੈਂ ਉਸ ਗੋਲੀ ਨੂੰ ਹੱਥ ਵਿੱਚ ਫੜ ਕੇ ਕਿਸੇ ਦੇ ਮਾਰਾਂ, ਉਹ ਬੰਦਾ ਮਰ ਜਾਊਗਾ। ਪਰ ਜਦੋਂ ਉਸ ਗੋਲੀ ਨੂੰ ਬੰਦੂਕ ਵਿੱਚ ਪਾ ਕੇ ਕੋਈ ਮਾਰੇ ਤਾਂ ਬੰਦਾ ਬਚ ਜਾਊਗਾ। ਇਸੇ ਤਰ੍ਹਾਂ ਜਦੋਂ ਸ਼ਬਦ ਪ੍ਰਭੂ ਯਿਸੂ ਮਸੀਹ ਜੀ ਦਾ ਨਾਮ ਲੈ ਕੇ ਬੋਲਿਆ ਜਾਂਦਾ ਆ, ਉਹ ਕਿਸੇ ਕਾਰਤੂਸ ਨਾਲੋਂ ਤੇ ਕਿਸੇ ਹਥਿਆਰ ਨਾਲੋਂ ਘੱਟ ਨਹੀਂ, ਪਰ ਉਹਦੇ ਨਾਲੋਂ ਦਸ ਗੁਣਾ ਵੱਧ ਤੇਜ਼ੀ ਨਾਲ ਕੰਮ ਕਰਦਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਇਸ ਲਈ ਇਸ ਗੱਲ ਨੂੰ ਅੰਡਰਸਟੈਂਡ ਕਰੋ, ਸਮਝਣ ਦੀ ਕੋਸ਼ਿਸ਼ ਕਰੋ, ਸਿੱਖਣ ਦੀ ਕੋਸ਼ਿਸ਼ ਕਰੋ, ਉਹਨੂੰ ਅਨੁਭਵ ਕਰਨ ਦੀ ਕੋਸ਼ਿਸ਼ ਕਰੋ, ਉਹਨੂੰ ਆਪਣੀ ਜ਼ਿੰਦਗੀ ਵਿੱਚ ਰਿਸੀਵ ਕਰਨ ਦੀ ਕੋਸ਼ਿਸ਼ ਕਰੋ। ਇਹ ਸ਼ਬਦ ਜਿਹੜਾ ਪਾਸਟਰ ਜੀ ਨੇ ਬੋਲਿਆ, ਪਰਮੇਸ਼ਵਰ ਦੇ ਦਾਸ ਨੇ ਬੋਲਿਆ, ਪਰਮੇਸ਼ਵਰ ਦੀ ਦਾਸੀ ਨੇ ਬੋਲਿਆ, ਇਹ ਵਚਨ ਦੇ ਅਨੁਸਾਰ ਆ। ਇਹ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਬੋਲਿਆ ਜਾ ਰਿਹਾ ਹੈ, ਇਹ ਅਖਤਿਆਰ ਦੇ ਨਾਲ ਬੋਲਿਆ ਜਾ ਰਿਹਾ ਹੈ, ਇਹ ਪਾਏ ਹੋਏ ਅਧਿਕਾਰ ਦੇ ਨਾਲ ਬੋਲਿਆ ਜਾ ਰਿਹਾ। ਇਹ ਕੰਮ ਕਰੇਗਾ, ਮੇਰੇ ਜੀਵਨ ਵਿੱਚ ਇਹ ਸ਼ਬਦ ਕੰਮ ਕਰੇਗਾ। ਮੈਂ ਖੁਦ ਜੋ ਪ੍ਰਾਰਥਨਾ ਕਰ ਰਿਹਾ ਹਾਂ, ਇਹ ਮੈਂ ਪ੍ਰਭੂ ਯਿਸੂ ਜੀ ਦੇ ਨਾਮ ਵਿੱਚ ਕਰ ਰਿਹਾ, ਇਹ ਉੱਤਰ ਲੈ ਕੇ ਆਏਗੀ। ਔਰ ਜਦੋਂ ਤੁਸੀਂ ਇਸ ਲੈਵਲ ਤੇ ਚਲੇ ਗਏ, ਹਰ ਉਹ ਚੀਜ਼ ਜੋ ਤੁਸੀਂ ਆਪਣੇ ਜੀਵਨ ਦੇ ਵਿੱਚ ਚਾਹੁੰਦੇ ਆ ਪ੍ਰਾਪਤ ਕਰੋਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ। ਸੋ ਹਿਜ਼ਕੀਏਲ ਦੀ ਕਿਤਾਬ ਉਹਦਾ ਸੈਂਤੀ ਨੰਬਰ ਅਧਿਆਏ ਤੇ ਉਹਦੀ ਚਾਰ ਤੋਂ ਸੱਤ ਨੰਬਰ ਪੰਕਤੀ ਦੇ ਵਿੱਚ ਸੁਣਨ ਦਾ ਇੱਕ ਵੱਡਾ ਚਮਤਕਾਰ ਆਪਾਂ ਦੇਖਦੇ ਹਾਂ। ਹਿਜ਼ਕੀਏਲ ਦੀ ਕਿਤਾਬ ਓਲਡ ਟੈਸਟਾਮੈਂਟ ਦੇ ਵਿੱਚ ਆ, ਉਹਦਾ ਸੈਂਤੀ ਨੰਬਰ ਅਧਿਆਏ ਤੇ ਉਹਦੀ ਚਾਰ ਤੋਂ ਸੱਤ ਨੰਬਰ ਪੰਕਤੀ 'ਚ ਇਦਾਂ ਲਿਖਿਆ ਆ, ਫੇਰ ਉਸ ਮੈਨੂੰ ਆਖਿਆ, ਤੂੰ ਇਹਨਾਂ ਹੱਡੀਆਂ ਉੱਤੇ ਅਗੰਮ ਵਾਚ ਅਤੇ ਇਹਨਾਂ ਨੂੰ ਆਖ, ਹੇ ਸੁੱਕੀ ਹੱਡੀਓ, ਯਹੋਵਾ ਦਾ ਬਚਨ ਸੁਣੋ। ਇੱਥੇ ਪਰਮੇਸ਼ਵਰ ਜੀ ਆਪਣੇ ਨਬੀ ਨੂੰ ਦਰਸ਼ਨ ਦੇ ਵਿੱਚ ਇੱਕ ਕਬਰਸਤਾਨ ਵਰਗੇ ਸਥਾਨ ਤੇ ਲੈ ਕੇ ਗਏ, ਜਿੱਥੇ ਸੁੱਕੀਆਂ ਤੇ ਚੂਰ-ਚੂਰ ਹੋਈਆਂ ਬਹੁਤ ਪੁਰਾਣੀਆਂ ਹੱਡੀਆਂ ਆ।
ਕੋਈ ਨਵੇਂ ਗੱਡੇ ਹੋਏ ਮੁਰਦੇ ਨਹੀਂ, ਉਹ ਹੱਡੀਆਂ ਜਿਨ੍ਹਾਂ ਦੇ ਉੱਤੇ ਮਾਸ ਨਹੀਂ ਆ, ਨਾੜੀਆਂ ਨਹੀਂ ਆ, ਟੁੱਟ ਚੁੱਕੀਆਂ ਆ, ਭੁਰ ਚੁੱਕੀਆਂ ਆ ਔਰ ਚੂਰ-ਚੂਰ ਹੋਈਆਂ ਆ। ਇੱਥੇ ਪਰਮੇਸ਼ਵਰ ਜੀ ਨੇ ਆਪਣੇ ਜਨ ਨੂੰ, ਆਪਣੇ ਨਬੀ ਨੂੰ, ਆਪਣੇ ਬੰਦੇ ਨੂੰ ਕਿਹਾ, ਕਹਿੰਦਾ ਇਹਨਾਂ ਹੱਡੀਆਂ ਉੱਤੇ ਅਗੰਮ ਵਾਚ, ਭਵਿੱਖਬਾਣੀ ਕਰ ਇਹਨਾਂ ਹੱਡੀਆਂ ਦੇ ਉੱਤੇ ਅਤੇ ਇਹਨਾਂ ਨੂੰ ਆਖ, ਹੇ ਸੁੱਕੀ ਹੱਡੀਓ, ਯਹੋਵਾ ਦਾ ਬਚਨ ਸੁਣੋ। ਸੁਣਨ ਦੀ ਆਸ਼ੀਸ਼ ਦੇ ਬਾਰੇ ਵਿੱਚ ਅੱਜ ਆਪਾਂ ਸਿੱਖ ਰਹੇ ਹਾਂ ਨਾ ਕਿ ਸੁਣਨ ਦੇ ਵਿੱਚ ਕਿੰਨੀ ਕੁ ਪਾਵਰ ਆ ਔਰ ਸੁਣ ਕੇ ਰਿਸੀਵ ਕਰਨ ਦੇ ਵਿੱਚ ਕਿੰਨੀ ਕੁ ਪਾਵਰ ਆ। ਤਾਂ ਇੱਥੇ ਪਰਮੇਸ਼ਵਰ ਨੇ ਕਿਹਾ ਹੱਡੀਆਂ ਨੂੰ ਕਹਿ ਕਿ ਸੁਣੋ, ਪ੍ਰਭੂ ਯਹੋਵਾ ਇਹਨਾਂ ਹੱਡੀਆਂ ਨੂੰ ਇਉਂ ਫਰਮਾਉਂਦਾ ਹੈ। ਪ੍ਰਭੂ ਜੀ ਨੇ ਕਿਹਾ ਇਹਨਾਂ ਹੱਡੀਆਂ ਨੂੰ ਆਖ ਕੇ ਸੁਣੋ ਕਿ ਪ੍ਰਭੂ ਯਹੋਵਾ ਪਰਮੇਸ਼ਵਰ ਇਦਾਂ ਫਰਮਾਉਂਦਾ ਆ, ਵੇਖੋ ਮੈਂ ਤੁਹਾਡੇ ਅੰਦਰ ਆਤਮਾ ਪਾਵਾਂਗਾ ਅਤੇ ਤੁਸੀਂ ਜਿਉਂਦੀਆਂ ਹੋ ਜਾਓਗੀਆਂ। ਦੇਖਣ ਨੂੰ ਫਨੀ ਜਿਹਾ ਨਹੀਂ ਲੱਗਿਆ ਕਿ ਡਰਾਈ ਬੋਨਸ, ਸੁੱਕੀਆਂ ਹੱਡੀਆਂ, ਉਹ ਕਿੱਦਾਂ ਸੁਣ ਸਕਦੀਆਂ ਆ, ਕਿੱਦਾਂ ਉਹਨਾਂ ਦੇ ਅੰਦਰ ਆਤਮਾ ਪੈ ਸਕਦਾ? ਪਤਾ ਨਹੀਂ ਇੱਥੇ ਕਿੰਨੇ ਜਣਿਆਂ ਦੀਆਂ ਹੱਡੀਆਂ ਆ, ਕਿਹੜੀ ਹੱਡੀ ਕਿਹਦੇ ਨੇੜੇ ਪਈ ਆ, ਕਿੱਦਾਂ ਹੋ ਸਕਦਾ ਆ? ਪਰ ਉਹਨੇ ਕਿਹਾ ਕਿ ਇਹਨਾਂ ਹੱਡੀਆਂ ਨੂੰ ਕਹਿ ਕਿ ਪਰਮੇਸ਼ਵਰ ਏਦਾਂ ਕਹਿੰਦਾ ਕਿ ਮੈਂ ਤੁਹਾਡੇ ਅੰਦਰ ਆਤਮਾ ਪਾਵਾਂਗਾ ਅਤੇ ਤੁਸੀਂ ਜਿਉਂਦੀਆਂ ਹੋ ਜਾਓਗੀਆਂ ਅਤੇ ਮੈਂ ਤੁਹਾਡੇ ਉੱਤੇ ਨਾੜਾਂ ਦਿਆਂਗਾ ਅਤੇ ਤੁਹਾਡੇ ਉੱਤੇ ਮਾਸ ਚੜਾਵਾਂਗਾ। ਇਹਦਾ ਮਤਲਬ ਉਹਨਾਂ ਦੇ ਉੱਤੇ ਨਾੜਾਂ ਨਹੀਂ ਸੀ, ਉਹਨਾਂ ਦੇ ਉੱਤੇ ਮਾਸ ਨਹੀਂ ਸੀ। ਅਤੇ ਤੁਹਾਨੂੰ ਚੰਮ ਨਾਲ ਢਕਾਂਗਾ, ਚਮੜੀ ਵੀ ਨਹੀਂ ਸੀ। ਕਹਿੰਦਾ ਮੈਂ ਤੁਹਾਨੂੰ ਚੰਮ ਨਾਲ ਢਕਾਂਗਾ ਅਤੇ ਤੁਹਾਡੇ ਵਿੱਚ ਆਤਮਾ ਪਾਵਾਂਗਾ ਅਤੇ ਤੁਸੀਂ ਜੀ ਪਵੋਗੀਆਂ ਅਤੇ ਤੁਸੀਂ ਜਾਣੋਗੀਆਂ ਕਿ ਮੈਂ ਯਹੋਵਾ ਹਾਂ। ਸੋ ਮੈਂ ਹੁਕਮ ਅਨੁਸਾਰ ਅਗੰਮ ਵਾਚਿਆ। ਤਾਂ ਪਰਮੇਸ਼ਵਰ ਦਾ ਜਨ ਕਹਿੰਦਾ, ਪ੍ਰਭੂ ਦਾ ਨਬੀ ਕਹਿੰਦਾ, ਕਹਿੰਦਾ ਜਿੱਦਾਂ ਮੈਨੂੰ ਹੁਕਮ ਹੋਇਆ ਮੈਂ ਉਦਾਂ ਹੀ ਭਵਿੱਖਬਾਣੀ ਕੀਤੀ, ਉਦਾਂ ਹੀ ਅਗੰਮ ਵਾਚ ਦਿੱਤਾ। ਕਹਿੰਦਾ ਵਾਚਿਆ ਤੇ ਜਿਸ ਵੇਲੇ ਮੈਂ ਅਗੰਮ ਵਾਚ ਰਿਹਾ ਸਾਂ, ਜਦੋਂ ਮੈਂ ਕਹਿ ਰਿਹਾ ਸਾਂ, ਤਾਂ ਇੱਕ ਸ਼ੋਰ ਆਇਆ, ਇੱਕ ਰੌਲਾ ਜਿਹਾ ਹੋਇਆ ਅਤੇ ਵੇਖੋ ਭੁਚਾਲ ਸੀ ਅਤੇ ਹੱਡੀਆਂ ਇੱਕ ਦੂਜੀ ਨਾਲ ਜੁੜ ਗਈਆਂ ਹਰੇਕ ਹੱਡੀ ਆਪਣੀ ਹੱਡੀ ਨਾਲ। ਅਤੇ ਮੈਂ ਵੇਖਿਆ ਤਾਂ ਕੀ ਵੇਖਦਾ ਹਾਂ ਕਿ ਉਹਨਾਂ ਉੱਤੇ ਨਾੜਾਂ ਤੇ ਮਾਸ ਚੜ੍ਹ ਆਇਆ ਅਤੇ ਚੰਮ ਨੇ ਉਹਨਾਂ ਨੂੰ ਢੱਕ ਲਿਆ, ਪਰ ਉਹਨਾਂ ਵਿੱਚ ਆਤਮਾ ਨਹੀਂ ਸੀ। ਤਦ ਉਹਨੇ ਮੈਨੂੰ ਆਖਿਆ, ਆਤਮਾ ਲਈ ਅਗੰਮ ਵਾਚ, ਹੇ ਆਦਮੀ ਦੇ ਪੁੱਤਰ, ਅਗੰਮ ਵਾਚ, ਤੂੰ ਆਤਮਾ ਨੂੰ ਆਖ ਕਿ ਹੇ ਪ੍ਰਭੂ ਯਹੋਵਾ ਇਉਂ ਫਰਮਾਉਂਦਾ ਹੈ, ਹੇ ਆਤਮਾ, ਤੁਸੀਂ ਚਫੇਰਿਆਂ ਦੀਆਂ ਹਵਾਵਾਂ ਤੋਂ ਆਓ ਅਤੇ ਵੱਢਿਆਂ ਹੋਇਆਂ ਵਿੱਚ ਆਤਮਾ ਪਾਓ ਕਿ ਜਿਉਂਦਿਆਂ ਹੋ ਜਾਣ। ਸੋ ਮੈਂ ਉਹਦੇ ਹੁਕਮ ਦੇ ਅਨੁਸਾਰ ਅਗੰਮ ਵਾਚਿਆ ਅਤੇ ਉਹਨਾਂ ਵਿੱਚ ਆਤਮਾ ਪੈ ਗਿਆ ਅਤੇ ਜਿਉਂਦਿਆਂ ਹੋ ਕੇ ਆਪਣੇ ਪੈਰਾਂ ਪਰਨੇ ਖਲੋ ਗਈਆਂ। ਇੱਕ ਬਹੁਤ ਹੀ ਵੱਡੀ ਫੌਜ ਸੀ। ਹਾਲੇਲੂਇਆ। ਸੁੱਕੀਆਂ ਹੱਡੀਆਂ, ਚੂਰ ਚੂਰ ਹੋਈਆਂ ਹੱਡੀਆਂ, ਜਿਨ੍ਹਾਂ ਵਿੱਚ ਨਾੜਾਂ ਨਹੀਂ, ਲਹੂ ਨਹੀਂ, ਮਾਸ ਨਹੀਂ, ਮਸਲਸ ਨਹੀਂ, ਜਾਨ ਨਹੀਂ, ਆਤਮਾ ਨਹੀਂ, ਓਨਲੀ ਡਰਾਈ ਬੋਨਸ, ਸੁੱਕੀਆਂ ਹੱਡੀਆਂ। ਪਰ ਜਦੋਂ ਉਹਨਾਂ ਹੱਡੀਆਂ ਨੇ ਸੁਣਿਆ ਜੋ ਪਰਮੇਸ਼ਵਰ ਦੇ ਜਨ ਨੇ ਬੋਲਿਆ, ਇੱਥੇ ਪ੍ਰਭੂ ਯਹੋਵਾ ਨੇ ਆਪ ਨਹੀਂ ਕਿਹਾ ਉਹਨਾਂ ਹੱਡੀਆਂ ਨੂੰ, ਕਿਉਂਕਿ ਪ੍ਰਭੂ ਦੇ ਆਪ ਕਹਿਣ ਦੀ ਸਾਮਰਥ ਨੂੰ ਆਪਾਂ ਉਤਪਤ ਦੀ ਕਿਤਾਬ ਦੇ ਵਿੱਚ ਦੇਖਦੇ, ਕਹਿੰਦੇ ਸ਼ਬਦ ਬੋਲਿਆ ਤੇ ਸਾਰਾ ਕੁਝ ਸਿਰਜਿਆ ਗਿਆ। ਪਰ ਇੱਥੇ ਸਾਨੂੰ ਸਮਝ ਆਏ ਕਿ ਪਰਮੇਸ਼ਵਰ ਆਪਣੇ ਬੰਦੇ ਦੇ ਰਾਹੀਂ ਵੀ ਆਪਣਾ ਸ਼ਬਦ ਭੇਜ ਕੇ ਸੁੱਕੀਆਂ ਹੱਡੀਆਂ ਨੂੰ ਜਾਨ ਪਾਉਣ ਦੇ ਲਈ ਸਾਮਰਥੀ ਆ, ਉਹਨਾਂ ਵਿੱਚ ਆਤਮਾ ਪਾਉਣ ਦੇ ਲਈ ਸਾਮਰਥੀ ਆ। ਔਰ ਵਚਨ ਦੇ ਵਿੱਚ ਲਿਖਿਆ ਉਹ ਇੱਕ ਵੱਡੀ ਫੌਜ ਸੀ ਔਰ ਆਤਮਾ ਵੀ ਉਹਨਾਂ ਵਿੱਚ ਪੈ ਗਿਆ। ਹੱਡੀਆਂ ਆਪੋ ਆਪਣੀ ਹੱਡੀ ਦੇ ਨਾਲ ਸਹੀ ਜਗ੍ਹਾ ਤੇ ਜੁੜੀਆਂ ਅਤੇ ਆਪਣੇ ਪੈਰਾਂ ਪਰਨੇ ਖਲੋ ਗਈਆਂ। ਹਾਲੇਲੂਇਆ। ਜੇਕਰ ਤੁਹਾਡੇ ਜੀਵਨ ਦੇ ਵਿੱਚ ਸੁੱਕੀਆਂ ਹੱਡੀਆਂ ਹਨ, ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਖਤਮ ਹੋ ਚੁੱਕੀਆਂ ਹਨ, ਤੁਹਾਨੂੰ ਲੱਗਦਾ ਮੇਰੀ ਜ਼ਿੰਦਗੀ 'ਚ ਖੁਸ਼ੀਆਂ ਨਹੀਂ ਆ ਸਕਦੀਆਂ, ਤੁਹਾਨੂੰ ਲੱਗਦਾ ਮੇਰੀ ਜ਼ਿੰਦਗੀ ਵਿੱਚ ਕਦੀ ਵੀ ਬਰਕਤ ਨਹੀਂ ਆ ਸਕਦੀ, ਤੁਹਾਨੂੰ ਲੱਗਦਾ ਮੇਰੇ ਕਦੀ ਔਲਾਦ ਨਹੀਂ ਹੋ ਸਕਦੀ, ਤੁਹਾਨੂੰ ਲੱਗਦਾ ਮੇਰੇ ਗੁਨਾਹ ਨਹੀਂ ਬਖਸ਼ੇ ਜਾ ਸਕਦੇ, ਤੁਹਾਨੂੰ ਲੱਗਦਾ ਮੈਂ ਮੈਂ ਕਦੀ ਕਾਮਯਾਬ ਨਹੀਂ ਹੋ ਸਕਦਾ, ਤਾਂ ਅੱਜ ਸੈਨਾਵਾਂ ਦਾ ਯਹੋਵਾ ਪਰਮੇਸ਼ਵਰ ਤੁਹਾਨੂੰ ਫਰਮਾਉਂਦਾ, ਇਹਨਾਂ ਸੁੱਕੀਆਂ ਹੱਡੀਆਂ ਨੂੰ ਕਹਿ, ਯਹੋਵਾ ਪਰਮੇਸ਼ਵਰ ਦਾ ਬਚਨ ਸੁਣੋ ਔਰ ਪ੍ਰੋਫੈਸੀ ਕਰੋ। ਪ੍ਰੋਫੈਸੀ ਕਰੋ ਆਪਣੇ ਜੀਵਨ ਦੇ ਵਿੱਚ। ਪ੍ਰੋਫੈਸੀ ਮਤਲਬ ਹੁੰਦਾ ਆਉਣ ਵਾਲੇ ਸਮੇਂ ਦੇ ਲਈ ਸ਼ਬਦ ਬੋਲੋ। ਤਾਂ ਤੁਸੀਂ ਕਿੱਦਾਂ ਪ੍ਰੋਫੈਟਿਕ ਵਰਡ ਬੋਲਣਾ? ਮੈਂ ਕਾਮਯਾਬ ਹੋਵਾਂਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ।
ਮੈਂ ਖੁਸ਼ੀ ਦੇ ਨਾਲ ਭਰਿਆ ਰਹਾਂਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਮੈਂ ਕਦੀ ਨਹੀਂ ਹਾਰਾਂਗਾ ਪਰ ਜਿੱਤਾਂਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਮੈਂ ਸਵਰਗ ਨੂੰ ਜਾਵਾਂਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਮੈਂ ਇਸ ਵੀਲ ਚੇਅਰ ਤੋਂ ਉੱਠਾਂਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਮੈਂ ਬਿਮਾਰੀ ਦੇ ਮੰਜੇ ਤੋਂ ਉੱਠਾਂਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ। ਆਪਣੇ ਜੀਵਨ ਦੇ ਵਿੱਚ ਆਪਣੇ ਲਈ ਆਪਣੀਆਂ ਸੁੱਕੀਆਂ ਹੱਡੀਆਂ ਨੂੰ, ਬੇਜਾਨ ਹੋਈਆਂ ਚੀਜ਼ਾਂ ਨੂੰ, ਬੇਜਾਨ ਹੋਈਆਂ ਆਸਾਂ ਨੂੰ ਪ੍ਰੋਫੈਟਿਕ ਵਰਡ ਸੁਣਾਓ ਔਰ ਕਹੋ, ਸੁਣੋ, ਜ਼ਰੂਰ ਕਹੋ ਕਿ ਮੇਰੇ ਜੀਵਨ ਦੇ ਵਿਚਲੀਆਂ ਸੁੱਕੀਆਂ ਹੱਡੀਆਂ ਸੁਣਨ ਕਿ ਉਹਨਾਂ ਉੱਤੇ ਖੁਸ਼ੀਆਂ ਦਾ ਮਾਸ ਚੜ ਜਾਏ, ਖੁਸ਼ੀਆਂ ਦੀਆਂ ਨਾੜਾਂ ਆ ਜਾਣ, ਖੁਸ਼ੀ ਦਾ ਆਤਮਾ ਆ ਜਾਏ ਔਰ ਮੇਰੇ ਜੀਵਨ ਦੀਆਂ ਸੁੱਕੀਆਂ ਹੱਡੀਆਂ ਜਿੰਦਾ ਜਾਨ ਹੋ ਕੇ, ਆਤਮਾ ਨਾਲ ਭਰਪੂਰ ਹੋ ਕੇ ਆਪਣੇ ਪੈਰਾਂ ਤੇ ਗਵਾਹੀ ਦੇ ਨਾਲ ਖੜੇ ਹੋ ਜਾਣ। ਹਾਲੇਲੂਇਆ। ਜਦੋਂ ਤੁਸੀਂ ਇਦਾਂ ਕਰਨ ਲੱਗ ਜਾਣਾ, ਤੁਸੀਂ ਦੇਖਿਓ ਤੁਹਾਡੇ ਜੀਵਨ ਦੀਆਂ ਉਦਾਸੀਆਂ ਮੁੱਕ ਜਾਣੀਆਂ ਆ, ਤੁਹਾਡੇ ਜੀਵਨ ਦੇ ਵਿੱਚੋਂ ਹਰ ਗਮ ਦੂਰ ਹੋ ਜਾਣਾ ਆ। ਜਿਹੜੇ ਨਸ਼ਾ ਛੱਡਣ ਤੋਂ ਅਸਮਰੱਥ ਆ, ਜਿਨ੍ਹਾਂ ਨੂੰ ਚਾਹੇ ਚਿੱਟੇ ਦਾ, ਚਾਹੇ ਕਾਲੇ ਦਾ, ਚਾਹੇ ਲਿਕੁਇਡ, ਚਾਹੇ ਸੋਲਿਡ, ਕਿਸੇ ਵੀ ਤਰ੍ਹਾਂ ਦਾ ਨਸ਼ਾ ਲੱਗ ਗਿਆ ਆ, ਉਹ ਆਪਣੀ ਇਸ ਸੁੱਕੀ ਹੱਡੀ ਦੇ ਲਈ ਸ਼ਬਦ ਬੋਲਣ, ਮੈਂ ਨਸ਼ਾ ਛੱਡ ਰਿਹਾ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ, ਮੈਂ ਨਸ਼ਾ ਨਹੀਂ ਕਰਾਂਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ। ਔਰ ਕਹੋ, ਹੇ ਨਸ਼ੇ ਦੀ ਸੁੱਕੀ ਹੱਡੀ ਸੁਣ, ਯਹੋਵਾ ਪਰਮੇਸ਼ਵਰ ਦੇ ਬਚਨ ਨੂੰ ਸੁਣ ਕਿ ਮੈਂ ਨਸ਼ਾ ਛੱਡਾਂਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ, ਔਰ ਮੈਂ ਨਸ਼ੇ ਤੋਂ ਆਜ਼ਾਦੀ ਦੀ ਗਵਾਹੀ ਨਾਲ ਖੜਾ ਹੋਵਾਂਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ। ਔਰ ਵਚਨ 'ਚ ਲਿਖਿਆ, ਨਿਹਚਾ ਕਰਨ ਵਾਲਿਆਂ ਦੇ ਲਈ ਸਭੋ ਕੁਝ ਹੋ ਸਕਦਾ ਆ। ਸੋ ਇਸ ਤਰੀਕੇ ਦੇ ਨਾਲ ਆਪਾਂ ਦੇਖਿਆ ਕਿ ਕਿੰਨੀਆਂ ਵੱਡੀਆਂ ਆਸ਼ੀਸ਼ਾਂ ਜਿਹੜੀਆਂ ਆ ਉਹ ਆਉਂਦੀਆਂ ਆ। ਬਾਰਾਂ ਨੰਬਰ ਪੰਕਤੀ ਦੇ ਵਿੱਚ, ਸੌਰੀ ਗਿਆਰਾਂ ਤੋਂ ਆਪਾਂ ਦੇਖ ਲੈਂਦੇ ਆ। ਕਹਿੰਦਾ, ਤਦ ਉਹਨੇ ਮੈਨੂੰ ਆਖਿਆ, ਹੇ ਆਦਮੀ ਦੇ ਪੁੱਤਰ, ਇਹ ਹੱਡੀਆਂ ਇਜ਼ਰਾਈਲ ਦਾ ਸਾਰਾ ਘਰਾਣਾ ਹੈ। ਵੇਖ, ਇਹ ਆਖਦੇ ਹਨ, ਸਾਡੀਆਂ ਹੱਡੀਆਂ ਸੁੱਕ ਗਈਆਂ ਅਤੇ ਸਾਡੀ ਆਸ ਮੁੱਕ ਗਈ, ਅਸੀਂ ਤਾਂ ਉੱਕੇ ਕੱਟੇ ਗਏ ਹਾਂ। ਇਸ ਲਈ ਤੂੰ ਅਗੰਮ ਵਾਚ ਅਤੇ ਇਹਨਾਂ ਨੂੰ ਆਖ, ਪ੍ਰਭੂ ਯਹੋਵਾ ਇਉਂ ਫਰਮਾਉਂਦਾ ਹੈ, ਹੇ ਮੇਰੇ ਲੋਕੋ, ਵੇਖੋ, ਮੈਂ ਤੁਹਾਡੀਆਂ ਕਬਰਾਂ ਨੂੰ ਖੋਲਾਂਗਾ ਅਤੇ ਤੁਹਾਨੂੰ ਉਹਨਾਂ ਵਿੱਚੋਂ ਬਾਹਰ ਕੱਢਾਂਗਾ ਅਤੇ ਇਜ਼ਰਾਈਲ ਦੀ ਭੂਮੀ ਵਿੱਚ ਲਿਆਵਾਂਗਾ। ਅਤੇ ਹੇ ਮੇਰੇ ਲੋਕੋ, ਜਦੋਂ ਮੈਂ ਤੁਹਾਡੀਆਂ ਕਬਰਾਂ ਨੂੰ ਖੋਲਾਂਗਾ ਅਤੇ ਤੁਹਾਡੀਆਂ ਕਬਰਾਂ ਵਿੱਚੋਂ ਬਾਹਰ ਕੱਢਾਂਗਾ, ਤਦ ਤੁਸੀਂ ਜਾਣੋਗੇ ਕਿ ਮੈਂ ਯਹੋਵਾ ਹਾਂ ਅਤੇ ਮੈਂ ਆਪਣਾ ਆਤਮਾ ਤੁਹਾਡੇ ਵਿੱਚ ਪਾਵਾਂਗਾ ਅਤੇ ਤੁਸੀਂ ਜਿਉਂਦੇ ਹੋ ਜਾਓਗੇ ਅਤੇ ਮੈਂ ਤੁਹਾਨੂੰ ਤੁਹਾਡੀ ਭੂਮੀ ਉੱਤੇ ਵਸਾਵਾਂਗਾ। ਤਦ ਤੁਸੀਂ ਜਾਣੋਗੇ ਕਿ ਮੈਂ ਯਹੋਵਾ ਨੇ ਫਰਮਾਇਆ ਅਤੇ ਮੈਂ ਹੀ ਪੂਰਾ ਕੀਤਾ, ਯਹੋਵਾ ਦਾ ਵਾਕ ਹੈ।
hallelujah. ਹੁਣ ਵਚਨ ਵਿੱਚ ਇਹ ਗੱਲ ਲਿਖੀ ਆ, ਕਹਿੰਦਾ ਇਹ ਇਜ਼ਰਾਈਲ ਦਾ ਘਰਾਣਾ ਆ ਜਿਹੜੇ ਕਹਿੰਦੇ ਸਾਡੀ ਤਾਂ ਆਸ ਹੀ ਮੁੱਕ ਗਈ ਆ, ਅਸੀਂ ਤਾਂ ਕੱਟੇ ਹੀ ਗਏ ਆ, ਸਾਡੇ ਵੱਲ ਤਾਂ ਰੱਬ ਦੇਖਦਾ ਹੀ ਨਹੀਂ, ਸਾਡੀ ਤਾਂ ਦੁਆ ਇਹ ਸੁਣਦਾ ਹੀ ਨਹੀਂ, ਅਸੀਂ ਤਾਂ ਦੁਖੀ ਪਏ ਆ, ਅਸੀਂ ਨਿਰਾਸ਼ ਹੋਏ ਪਏ ਆ। ਕਹਿੰਦਾ ਇਹਨਾਂ ਨੂੰ ਕਹਿ ਸੁਣੋ ਅਤੇ ਅਗੰਮ ਵਾਚੋ। ਔਰ ਕਹਿੰਦਾ ਮੈਂ ਤੁਹਾਡੀਆਂ ਕਬਰਾਂ ਚੋਂ ਤੁਹਾਨੂੰ ਬਾਹਰ ਕੱਢਾਂਗਾ। ਜਿਹੜੀਆਂ ਦੁੱਖਾਂ ਦੀਆਂ ਕਬਰਾਂ ਵਿੱਚ ਤੁਸੀਂ ਬੰਦ ਹੋ ਚੁੱਕੇ ਆ, ਜਿਹੜੀਆਂ ਸਮੱਸਿਆਵਾਂ ਦੀਆਂ ਕਬਰਾਂ ਨੇ ਤੁਹਾਡੀਆਂ ਖੁਸ਼ੀਆਂ ਨੂੰ ਦੱਬ ਦਿੱਤਾ, ਜਿਹੜੀਆਂ ਕਬਰਾਂ ਦੇ ਵਿੱਚ ਤੁਹਾਡੇ ਸੁੱਖ ਦੱਬੇ ਹੋਏ ਆ, ਕਹਿੰਦਾ ਮੈਂ ਉਹਨਾਂ ਕਬਰਾਂ ਨੂੰ ਖੋਲਾਂਗਾ ਔਰ ਆਪਣਾ ਆਤਮਾ ਤੁਹਾਡੇ ਵਿੱਚ ਪਾਵਾਂਗਾ ਅਤੇ ਤੁਸੀਂ ਜਾਣੋਗੇ ਕਿ ਮੈਂ ਯਹੋਵਾ ਨੇ ਇਹ ਕਿਹਾ ਅਤੇ ਮੈਂ ਹੀ ਇਹਨੂੰ ਪੂਰਾ ਕੀਤਾ, ਇਹ ਮੇਰਾ ਵਾਕ ਹੈ। ਹਾਲੇਲੂਇਆ। ਅੱਜ ਜੋ ਵੀ ਤੁਹਾਡੀ ਜ਼ਿੰਦਗੀ ਦੀ ਬਰਕਤ, ਖੁਸ਼ੀ, ਕੁਝ ਵੀ ਜੋ ਵੀ ਦੱਬਿਆ ਹੋਇਆ, ਜਿਹਦੇ ਚੋਂ ਤੁਹਾਡੀ ਆਸ ਮੁੱਕ ਚੁੱਕੀ ਆ, ਅੱਜ ਤੁਹਾਡੀ ਉਹ ਕਬਰ ਖੁੱਲ ਰਹੀ ਆ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਦੇ ਵਿੱਚ। ਮੈਂ ਤੁਹਾਡੇ ਜੀਵਨ ਦੇ ਵਿੱਚ ਪਰਮੇਸ਼ਵਰ ਦੀ ਦਾਸੀ ਪ੍ਰਭੂ ਦੇ ਦਿੱਤੇ ਅਧਿਕਾਰ ਦੇ ਨਾਲ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ 'ਚ ਪ੍ਰੋਫੈਟਿਕ ਵਰਡ ਰਿਲੀਜ਼ ਕਰਦੀ ਹਾਂ ਕਿ ਤੁਹਾਡੀਆਂ ਟੁੱਟੀਆਂ ਆਸਾਂ ਗੰਢੀਆਂ ਜਾ ਰਹੀਆਂ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਵਿੱਚ। ਤੁਹਾਡੇ ਰੁਕੇ ਹੋਏ ਕੰਮ ਬਣਨ ਜਾ ਰਹੇ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ 'ਚ। ਅੱਜ ਤੁਸੀਂ ਰੋਗਾਂ ਤੋਂ ਨਰੋਏ ਹੋਣ ਜਾ ਰਹੇ ਹੋ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ 'ਚ। ਅੱਜ ਤੁਸੀਂ ਦੁਸ਼ਟ ਆਤਮਿਆਂ ਤੋਂ ਆਜ਼ਾਦ ਹੋਣ ਜਾ ਰਹੇ ਹੋ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ 'ਚ। ਤੁਸੀਂ ਧਾਰਮਿਕਤਾ ਨੂੰ ਲੈ ਰਹੇ ਹੋ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਵਿੱਚ। ਤੁਸੀਂ ਧਰਮੀ ਪਰਜਾ ਬਣ ਰਹੇ ਹੋ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ 'ਚ। ਇਹ ਚਰਚ ਸੱਤ ਗੁਣਾ ਵੱਧ ਰਹੀ ਹੈ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ 'ਚ। ਆਲਾ ਦੁਆਲਾ ਭਰ ਰਿਹਾ ਹੈ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਦੇ ਵਿੱਚ। ਇਹ ਕਲੀਸਿਆ ਧਰਮੀਆਂ ਦੀ ਕਲੀਸਿਆ ਹੈ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਵਿੱਚ। ਔਰ ਇੱਥੇ ਇੱਕ ਵੀ ਗਮਗੀਨ ਨਹੀਂ ਹੋਊਗਾ, ਸਭ ਖੁਸ਼ ਦਿਲ ਹੋ ਜਾਣਗੇ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਵਿੱਚ। ਔਰ ਮੈਂ ਡਿਕਲੇਅਰ ਕਰਦੀ ਹਾਂ ਇਹ ਸਾਰੀ ਆਸ਼ੀਸ਼ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਵਿੱਚ, ਕਿਉਂਕਿ ਮੈਂ ਜਾਣਦੀ ਹਾਂ ਮੇਰਾ ਪਰਮੇਸ਼ਵਰ ਸਭੋ ਕੁਝ ਕਰਨ ਦੇ ਲਈ ਸਾਮਰਥੀ ਆ। Hallelujah. So my dear brothers and sisters, ਮੈਂ ਤੁਹਾਨੂੰ ਇਹ ਕਹਿੰਦੀ ਹਾਂ, ਸੁਣਨ ਵਾਲੇ ਬਣੋ, ਸੁਣ ਕੇ ਮੰਨਣ ਵਾਲੇ ਬਣੋ, ਤਾਂ ਜੋ ਪਰਮੇਸ਼ਵਰ ਦਾ ਬੋਲਿਆ ਹੋਇਆ, ਲਿਖਿਆ ਹੋਇਆ, ਠਹਿਰਾਇਆ ਹੋਇਆ ਹਰੇਕ ਲੋਗੋਸ ਵਰਡ, ਹਰੇਕ ਰੇਮਾ ਵਰਡ ਤੁਹਾਡੇ ਜੀਵਨ ਦੇ ਵਿੱਚ ਆਸ਼ੀਸ਼ ਦੀ ਸਿਰਜਣਾ ਕਰੇ। ਪਰਮੇਸ਼ਵਰ ਦੀ ਕਿਰਪਾ ਹੁਣ ਤੋਂ ਹਮੇਸ਼ਾ ਹਮੇਸ਼ਾ ਤੀਕਰ ਪਰਮੇਸ਼ਵਰ ਦੇ ਚਾਹਣ ਵਾਲਿਆਂ ਦੇ ਨਾਲ ਬਣੀ ਰਹੇ। ਆਮੀਨ।